ਆਓ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਆਓ ਗੁਰੂ ਪਾਤਸ਼ਾਹ ਦੀ ਮਹਾਨ ਬਾਣੀ, ਜਿਸ ਕੇ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ, ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਆਓ ਗੁਰੂ ਕੇ ਪਿਆਰਿਓ, ਗੁਰੂ ਕੇ ਪਿਆਰਿਓ, ਬੜੇ ਪਿਆਰ ਸਤਿਕਾਰ ਨਾਲ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ।
ਵਾਹਿਗੁਰੂ
ਆਓ ਬੜੇ ਪਿਆਰ ਸਤਿਕਾਰ ਨਾਲ ਮਹਾਨ ਬਾਣੀ ਨੂੰ ਹਿਰਦੇ ਘਰ ਵਿੱਚ ਵਸਾਉਣ ਦਾ ਯਤਨ ਕਰ ਲਈਏ ਜੀ।
ਵਾਹਿਗੁਰੂ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕਾ ਪਉ ਕਿਛ ਨਾਹੀ, ਤੇਰੇ ਸੇਵਕ ਕਾ ਪਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਪਉ ਕਿਛ ਨਾਹੀ। ਤੇਰੇ ਸੇਵਕ ਕੋ ਪਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਤੇਰੇ ਸੇਵਕ ਕੋ ਪਉ ਕਿਛ ਨਾਹੀ, ਤੇਰੇ ਸੇਵਕ ਕੋ ਪਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਪਉ ਕਿਛ ਨਾਹੀ, ਤੇਰੇ ਸੇਵਕ ਕੋ ਪਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ। ਆ ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਨਾਮ ਧਿਆਇ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਹਾਂ ਤੇਰੀ ਬਖਸ਼ ਨਾ ਮੇਟੈ ਕੋਈ। ਸਤਿਗੁਰ ਕਾ ਦਿਲਾਸਾ। ਨਾਮ ਤੇ ਆਇਨ ਨਾਮ ਤੇ ਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਨਾਮ ਤੇ ਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰੇ ਪਰਵਾਸ, ਪੰਜ ਦੁਸ਼ਟ ਲੈ ਸਾਧੈ। ਤੇਰੇ ਸੇਵਕ ਕੋ ਬਹੁ ਕਿਛ ਨਾਹੀ, ਤੇਰੇ ਸੇਵਕ ਕੋ ਬਹੁ ਕਿਛ ਨਾਹੀ। ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕਿਛ ਨਾਹੀ।
ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਜਮ ਨਹੀਂ ਆਵੈ ਨੇੜੇ, ਹੋ ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਜਿਸ ਕੇ ਸਿਰ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਬਹੁਤ ਸੁੰਦਰ ਸ਼ਬਦ ਹੈ ਪੰਜਵੇਂ ਪਾਤਸ਼ਾਹ ਜੀ ਦਾ। ਇਸ ਸ਼ਬਦ ਦਾ ਜਿਹੜਾ ਦਿਵਾਜਾ ਹੈ ਨਾ, ਕਾਰਨ ਹੈ, ਉਹ ਬੜਾ ਸੁੰਦਰ ਹੈ। ਦੇਖੋ ਪਾਤਸ਼ਾਹ ਨੇ ਸ਼ਬਦ ਨਾਲ ਕਿੱਦਾਂ ਆਪਣੇ ਦੁਸ਼ਟਾਂ ਨੂੰ ਦੂਰ ਕਰ ਦਿੱਤਾ ਹੈ, ਸ਼ਬਦ ਨਾਲ ਹੀ। ਸੁਲਹੀ ਤੇ ਸੁਹੀ, ਸੁਲਹੀ ਖਾਨ ਤੇ ਸੋਹੀ ਖਾਨ ਚੜ੍ਹ ਕੇ ਆਏ ਸਨ ਗੁਰੂ ਪਾਤਸ਼ਾਹ ਜੀ ਨੂੰ। ਗੁਰੂ ਘਰ ਨਹੀਂ, ਇਹ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਾਲ ਨਫ਼ਰਤ ਕਰਨ ਵਾਲੇ ਲੋਕ ਗੁਰੂ ਪਾਤਸ਼ਾਹ ਜੀ ਨੂੰ ਮੁਕਾਉਣਾ ਚਾਹੁੰਦੇ ਸਨ, ਚੜ੍ਹ ਕੇ ਆਉਣ ਦੀ ਕੋਸ਼ਿਸ਼ ਕਰਦੇ ਸਨ ਕਿ ਕਿਵੇਂ ਨਾ ਕਿਵੇਂ ਕਰਕੇ ਖਤਮ ਕਰ ਦਈਏ। ਪਰ ਮੇਰੇ ਪਾਤਸ਼ਾਹ ਨੇ ਉਹਦੇ ਆਉਣ ਤੋਂ ਪਹਿਲਾਂ ਸ਼ਬਦ ਪੜ੍ਹਿਆ, ਐ ਰੱਬ ਜੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਉਹ ਦੋਨੇ ਹੀ ਦੁਸ਼ਟ ਰਸਤੇ ਦੇ ਵਿੱਚ ਜਿੱਦਾਂ ਬੱਦਲ ਨਹੀਂ ਉੱਡ ਜਾਂਦਾ, ਐਦਾਂ ਧੂੰਆਂ ਹੋ ਗਏ, ਖਤਮ ਹੋ ਗਏ, ਉਹ ਮੌਤ ਨੂੰ ਪ੍ਰਾਪਤ ਹੋ ਗਏ। ਹੁਣ ਦੇਖੋ ਸ਼ਬਦ ਸਾਡਾ ਭਲਾ ਕਿੱਦਾਂ ਕਰ ਸਕਦਾ ਇਹ ਸ਼ਬਦ। ਵੇਖੋ ਪਿਆਰੇ, ਆਪਾਂ ਸਾਰੇ ਦੁਖੀ ਹਾਂ, ਕੋਈ ਤਨ ਦੁਖੀ, ਕੋਈ ਮਨ ਦੁਖੀ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਆਪਾਂ ਸਾਰੇ ਦੁਖੀ ਆ, ਰੋਗੀ ਆ। ਜੋ ਜੋ ਦੀਸੈ ਸੋ ਸੋ ਰੋਗੀ। ਆਪਾਂ ਦੇਖੋ ਘਰ ਦੀਆਂ ਧਾਰੀਆਂ, ਘਰ ਦੀ ਫਰਿੱਜ ਦਵਾਈਆਂ ਨਾਲ ਭਰੀ ਪਏਗੀ ਹਰੇਕ ਦੀ। ਕਿਹੜਾ ਘਰ ਜਿੱਥੇ ਦਵਾਈਆਂ ਨਾ ਮਿਲਣ? ਸਾਰੇ ਰੋਗੀ ਆ। ਕਿਉਂ ਭਲਾ? ਕਿਉਂਕਿ ਆਪਣੇ ਮੂਲ ਨਾਲੋਂ ਆਪਾਂ ਖੁੰਝ ਕੇ ਦੂਰ ਚਲੇ ਗਏ, ਆਪਣੇ ਮੂਲ ਨਾਲੋਂ ਵਿਛੜ ਗਏ, ਦੁੱਖ ਪਾ ਰਹੇ। ਇੱਕ ਛੋਟਾ ਬੱਚਾ ਜਿਹੜਾ ਹਲੀ ਮਾਂ ਦੀ ਗੋਦ ਦਾ ਸ਼ਿੰਗਾਰ ਹੋਵੇ, ਉਹ ਮਾਂ ਨੂੰ ਛੱਡ ਕੇ ਕਿਤੇ ਵਿਛੜ ਜਾਏ, ਦੂਰ ਚਲਾ ਜਾਏ, ਬੱਚਾ ਦੁੱਖ ਪਾਏਗਾ, ਕਿਉਂਕਿ ਉਹਦਾ ਸਹਾਰਾ ਨਹੀਂ ਕੋਈ। ਮਾਂ ਤੋਂ ਬਿਨਾਂ ਲਾਡ ਨਹੀਂ ਲਡਾਏਗਾ, ਮਾਂ ਨੂੰ ਫਿਕਰ ਹੋਏਗਾ ਬੱਚੇ ਦਾ। ਬੱਚਾ ਆਨੰਦ ਲਏਗਾ ਗੋਦ ਵਿੱਚ, ਬੱਚੇ ਨੂੰ ਮਾਂ ਦੀ ਗੋਦ ਵਿੱਚ ਆਣ ਕੇ ਹੀ ਆਨੰਦ ਪ੍ਰਾਪਤ ਹੋਵੇਗਾ। ਐਦਾਂ ਇਹ ਬੰਦੇ ਅਕਾਲ ਪੁਰਖ ਦੇ ਰੰਗ ਵਿੱਚ ਰੰਗਿਆ, ਉਹਦੀ ਯਾਦ ਵਿੱਚ ਭਿੱਜਿਆ, ਤੈਨੂੰ ਦੁੱਖ ਹੋ ਨਹੀਂ ਸਕਦੇ। ਦੇਖੋ ਪਾਤਸ਼ਾਹ ਜੀ ਦੀ ਕਿਰਪਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਸਿਰ ਦੇ ਉੱਤੇ ਰੱਬ ਬੈਠਾ ਹੋਇਆ, ਨਾ ਨਾ ਏਦਾਂ ਨਹੀਂ ਹੈ।
ਜਿਸ ਦੇ ਸਿਰ ਉੱਪਰ ਤੂੰ ਸੁਆਮੀ ਦਾ ਭਾਵ ਹੈ, ਜਿਹਨੇ ਸਭ ਤੋਂ ਉੱਚਾ ਆਪਣੇ ਜੀਵਨ ਵਿੱਚ ਰੱਬ ਨੂੰ ਰੱਖਿਆ ਹੈ। ਅਸੀਂ ਰੱਖਿਆ ਹੈ ਸਭ ਤੋਂ ਉੱਚਾ ਪੈਸੇ ਨੂੰ, ਮਾਫ ਕਰਨਾ, ਰਿਸ਼ਤੇਦਾਰਾਂ ਨੂੰ, ਮਿੱਤਰਾਂ ਨੂੰ, ਅਸੀਂ ਉਹਨਾਂ ਦੀ ਬੜੀ ਸਿਫਤ ਕਰਦੇ ਹਾਂ। ਛੋਟੀ ਜਿਹੀ ਵਸਤ ਸਾਨੂੰ ਦੇ ਦੇਣ ਨਾ ਗਿਫਟ ਵਿੱਚ, ਭੈਣਾਂ ਬੈਠੀਆਂ ਨੇ, ਭੈਣੋ ਤੁਹਾਨੂੰ ਤੁਹਾਡੀ ਸਹੇਲੀ ਕੋਈ ਭਾਂਡਾ ਗਿਫਟ ਕਰਦੇ ਨਾ, ਪਤੀਲਾ, ਤੁਸੀਂ ਗੁਣ ਗਾਓਗੇ ਜਦੋਂ ਪਤੀਲਾ ਚਾੜੋਗੇ ਗੈਸ ਤੇ, ਨਹੀਂ ਮੇਰੀ ਫਲਾਨੀ ਸਹੇਲੀ ਨੇ ਮੈਨੂੰ ਜਨਮ ਦਿਨ ਤੇ ਗਿਫਟ ਕੀਤਾ ਸੀ। ਛੋਟੀ ਜਿਹੀ ਚੀਜ਼ ਦੇ ਸੋਹਲੇ ਗਾਓਗੇ। ਸੋ ਕਿਉ ਵਿਸਰੈ ਜਿਨ ਸਭ ਕੁਝ ਦੀਆ, ਸੋ ਕਿਉ ਵਿਸਰੈ ਜਿਨ ਜੀਵਨ ਦੀਆ। ਜਿਹਨੇ ਐਡਾ ਬੜਾ ਆ ਜੀਵਨ ਦਿੱਤਾ ਉਹਦਾ ਕੋਈ ਨਾਂ ਨਹੀਂ। ਵੇਖੋ ਛੋਟਾ ਜਿਹਾ ਗਿਫਟ ਕੋਈ ਦੇ ਦੇਵੇ ਨਾ, ਘੜੀ ਦੇ ਦੇਵੇ, ਕੋਈ ਮੋਬਾਈਲ ਦੇ ਦੇਵੇ ਗਿਫਟ, ਉਹਦੇ ਸੋਹਲੇ ਗਾਉਂਦੇ ਰਹੋਗੇ ਤੁਸੀਂ। ਪਰ ਆ ਜਿਹੜਾ ਗਿਫਟ ਮਨੁੱਖਾ ਜਨਮ ਰੱਬ ਨੇ ਦਿੱਤਾ ਏ, ਉਹਨੂੰ ਵਿਸਰ ਗਏ। ਹੁਣ ਜਿਹਨੂੰ ਯਾਦ ਹੈ ਨਾ ਰੱਬ, ਉਹਦੀ ਗੱਲ ਹੋ ਰਹੀ ਹੈ। ਜਿਸਕੇ ਸਿਰ ਉੱਪਰ ਤੂੰ ਸੁਆਮੀ, ਜਿਹਨੇ ਸਭ ਤੋਂ ਉੱਪਰ ਆਪਣੇ ਰੱਬ ਦੇ ਨਾਮ ਨੂੰ ਰੱਖਿਆ ਹੋਇਆ ਹੈ। ਮਾਫ ਕਰਨਾ, ਕਈ ਆਪਣਾ ਜ਼ਮੀਰ ਮਾਰ ਕੇ ਪੈਸੇ ਨੂੰ ਤਰਜੀਹ ਦਿੰਦੇ ਨੇ, ਪਾਪ ਕਰ ਲੈਂਦੇ ਨੇ, ਬੜੇ ਬੜੇ ਭੈੜੇ ਖੋਟੇ ਕਰਮ ਕਰ ਲੈਂਦੇ ਨੇ। ਐ ਪਾਤਸ਼ਾਹ, ਜਿਨ੍ਹਾਂ ਨੇ ਆਪਣੇ ਸਭ ਆਪਣੇ ਕਿਰਦਾਰ ਵਿੱਚ ਤੈਨੂੰ ਉੱਚਾ ਰੱਖਿਆ ਏ, ਉਹ ਦੁੱਖ ਨਹੀਂ ਪਾਉਂਦੇ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਉਹ ਕਿੰਨਾ ਦੁੱਖ, ਕੋਈ ਦੁੱਖ ਨਹੀਂ ਪਾ ਸਕਦਾ, ਉਹਨਾਂ ਨੂੰ ਕੋਈ ਦੁੱਖ ਪਾਉਂਦਾ ਨਹੀਂ। ਬੋਲਣ ਜਾਣਾ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਬੋਲਣ ਜਾਣਾ ਮਾਇਆ ਮਦ ਮਾਤਾ, ਆ ਜਿਹੜੀ ਮਾਇਆ ਦਾ ਪਸਾਰਾ ਹੈ ਨਾ, ਇਹ ਉਹਨੂੰ ਮਾਇਆ ਫਸਾ ਨਹੀਂ ਸਕਦੀ ਆਪਣੇ ਚੁੰਗਲ ਵਿੱਚ, ਮਾਇਆ ਠੱਗ ਨਹੀਂ ਸਕਦੀ। ਭੈਣੋ, ਤੁਹਾਡੇ ਗੋਦ ਦਾ ਸ਼ਿੰਗਾਰ ਹੈ ਬੱਚੇ। ਦੇਖੇ ਨੇ ਜਾਨਵਰ ਕਦੇ ਆਪਣੇ ਬੱਚੇ ਨੂੰ ਦੂਰ ਨਹੀਂ ਹੋਣ ਦਿੰਦੇ। ਇੱਕ ਮਨੁੱਖ ਜਾਤੀ ਹੈ, ਦੁੱਖ ਨਾਲ ਕਹਿਣਾ ਪੈ ਰਿਹਾ। ਗੁਰੂ ਘਰ ਆ ਕੇ ਬੱਚਿਆਂ ਨੂੰ ਛੱਡ ਦਿੰਦੇ ਖੁੱਲੇ ਪੇ, ਖੇਡੋ ਖੇਡੋ, ਐਡਾ ਬੜਾ ਦਰਬਾਰ ਹੈ ਗੁਰੂ ਦਾ, ਉਹਦੀ ਤੋਹੀਨ ਕਰਦੇ ਆ। ਜਾਨਵਰ ਆਪਣੇ ਬੱਚੇ ਨੂੰ ਆਪਣੀ ਗੋਦ ਚੋਂ ਜੁਦਾ ਨਹੀਂ ਕਰ ਸਕਦੇ। ਇਹ ਦਾਤਾਂ ਨੇ ਰੱਬ ਦੀਆਂ। ਪਹਿਲਾਂ ਮਿਲਦੇ ਨਹੀਂ ਦਾਤਾਂ, ਫਿਰ ਅਰਦਾਸਾਂ ਕਰਦੇ ਆ, ਜਦ ਮਿਲਦੀਆਂ ਦਾਤਾਂ ਫਿਰ ਸਾਂਭਦੇ ਨਹੀਂ। ਵੇਖੋ ਨਾ ਕਿੱਡੀ ਵੱਡੀ ਗੱਲ ਹੈ। ਇਹ ਸੋਚ ਦੀ ਜਿਹੜਾ ਗੁਰਸਿੱਖ ਹੈ ਨਾ, ਉਹਨੂੰ ਕਹਿਣਾ ਨਹੀਂ ਪੈਂਦਾ, ਉਹਨੂੰ ਪਤਾ। ਬੱਚਿਆਂ ਨੂੰ ਲੈ ਕੇ ਆਉਂਦਾ, ਉਹ ਬੀਬੇ ਰਾਣੇ ਬਣਾ ਕੇ ਗੋਦ ਵਿੱਚ ਸ਼ਿੰਗਾਰ ਵਿੱਚ ਕਰਕੇ ਮਾਂ ਬੱਚੇ ਨੂੰ ਕਹਿੰਦੀ, ਪੁੱਤ ਆ ਰੱਬ ਦੇ ਨਾਂ ਨੂੰ ਸੁਣ, ਤੈਨੂੰ ਗੁੜ੍ਹਤੀ ਲੱਗ ਜਾਵੇ। ਉਹ ਬੱਚੇ ਨਸ਼ੇ ਨਹੀਂ ਕਰਨਗੇ।
ਆ ਬੇਨਤੀ ਹੈ ਕੁਝ ਮਾਪਿਆਂ ਨੂੰ, ਉਹਨਾਂ ਦੇ ਬੱਚੇ ਉਧਰ ਬਾਂਦਰਾਂ ਨਾਲ ਸ਼ਰਾਰਤ ਕਰ ਰਹੇ ਨੇ। ਬਾਂਦਰ ਇੱਥੇ ਦੇ ਬੜੇ ਗੁਸੈਲ ਨੇ, ਹਮਲਾ ਕਰ ਦੇਣਗੇ, ਬੱਚਿਆਂ ਨੂੰ ਵੱਢ ਖਾਣਗੇ। ਉਹ ਧਿਆਨ ਰੱਖਿਆ ਕਰੋ ਆਪਣੇ ਬੱਚਿਆਂ ਦਾ ਭਾਈ, ਜਿਨ੍ਹਾਂ ਦੇ ਬੱਚੇ ਉਧਰ ਬਾਂਦਰਾਂ ਨਾਲ ਖੇਡਦੇ ਨੇ, ਕਿਉਂਕਿ ਆਲੇ ਦੁਆਲੇ ਬਾਂਦਰ ਬਹੁਤ ਨੇ Khuralgarh Sahib 'ਚ। ਉਹ ਵੱਢ ਵੱਢ ਖਾਣਗੇ ਨਾ ਬੱਚਿਆਂ ਨੂੰ, ਫਿਰ ਤੁਸੀਂ ਰੋਵੋਗੇ। ਧਿਆਨ ਰੱਖਿਆ ਕਰੋ ਬੱਚਿਆਂ ਦਾ ਭਾਈ, ਇਹ ਮਾਪਿਆਂ ਦੀ ਲਾਪਰਵਾਹੀ ਦਾ ਨਤੀਜਾ ਹੈ, ਧਿਆਨ ਨਹੀਂ। ਇਹ ਏਡੇ ਗੁਸੈਲ ਬੰਦਰ ਨੇ, ਸਾਡੇ ਸੇਵਾਦਾਰਾਂ ਨੂੰ ਪੈ ਜਾਂਦੇ ਨੇ। ਸੋ ਭਾਈ ਇਹਨਾਂ ਨੂੰ ਚਾਰਾ ਪ੍ਰਸ਼ਾਦ ਬਾਂਦਰਾਂ ਨੂੰ ਨਾ ਪਾਇਓ ਕਦੇ ਵੀ। ਸੋ ਆਓ ਗੁਰੂ ਕੇ ਪਿਆਰਿਓ, ਬਿਰਤੀਆਂ ਇਕਾਗਰ ਕਰੋ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਹੁਣ ਜਿਹੜਾ ਰੱਬ ਹੈ ਉਹ ਕਿਹਨਾਂ ਦਾ ਭਲਾ? ਨਿੰਦਕਾਂ ਦਾ, ਚੁਗਲਖੋਰਾਂ ਦਾ, ਪਾਪੀਆਂ ਦਾ ਨਹੀਂ, ਸੰਤਾਂ ਦਾ। ਸੰਤ ਕੌਣ ਹੈ? ਜਿਹੜਾ ਉੱਠਦੇ ਬਹਿੰਦੇ, ਜਿਨ੍ਹਾਂ ਸਾਸ ਗਰਾਸ ਨਾ ਬਿਸਰੈ, ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜੇ ਬਹਿੰਦੇ ਉੱਠਦੇ ਵਾਹਿਗੁਰੂ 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 ਜਪਦੇ ਨੇ, ਉਹ ਬਸਤਰ ਕੱਪੜੇ ਜਿਨ੍ਹਾਂ ਦੇ ਮਰਜ਼ੀ ਪਾਉਂਦੇ ਹੋਣ, ਉਹ ਸੂਟ ਪੈਂਟ ਪਾਉਂਦਾ ਹੋਵੇ, ਉਹ ਟਾਈ ਲਾਉਂਦਾ ਹੋਵੇ, ਆਪਣੇ ਕਰਮ ਨੂੰ ਵਾਹਿਗੁਰੂ ਵਾਹਿਗੁਰੂ ਸਮਝ ਕੇ ਕਿਰਤ ਕਰਦਾ ਹੋਵੇ, ਉਹ ਵੀ ਸੰਤ ਹੀ ਹੈ ਪਿਆਰੇ। ਸੰਤ ਭੇਖ ਦਾ ਨਾਂ ਨਹੀਂ, ਸੰਤ ਉੱਚੀ ਅਵਸਥਾ ਦਾ ਨਾਮ ਹੈ, ਜਿੱਥੇ ਮਨ ਕਾਬੂ ਆ ਗਿਆ, ਮਨ ਵਿਸ਼ਿਆਂ ਵਿਕਾਰਾਂ ਦੇ ਮਗਰ ਨਹੀਂ ਭੱਜਦਾ, ਉਹ ਸੰਤ ਹੈ। ਜਿਹਨੇ ਵਿਸ਼ਿਆਂ ਵਿਕਾਰਾਂ ਤੇ ਕਾਬੂ ਪਾ ਲਿਆ ਹੈ ਨਾ, ਉਹ ਚਾਹੇ ਪੈਂਟ ਕਮੀਜ਼ ਪਾ ਕੇ, ਵਰਦੀ ਪਾ ਕੇ ਉਹ ਬੈਂਕ ਦੀ ਨੌਕਰੀ ਕਰੇ, ਚਾਹੇ ਪੁਲਿਸ ਦੀ ਕਰੇ, ਚਾਹੇ ਕਿਤੇ ਵੀ ਕਰੇ, ਚਾਹੇ ਟੀਚਰ ਹੋਵੇ, ਚਾਹੇ ਕੋਈ ਵੀ ਉਹ ਧੰਦਾ ਕਰਦਾ ਹੋਵੇ, ਉਹਦੇ ਅੰਦਰੋਂ ਨਾਮ ਨਾ ਵਿਸਰੇ ਜੇ ਨਾ, ਉਹ ਸੰਤ ਹੈ। ਇਹ ਸੰਤ ਦੀ ਡੈਫੀਨੇਸ਼ਨ ਹੈ। ਤੇਰੇ ਸੇਵਕ ਕੋ ਭਉ ਕਛ ਨਾਹੀ, ਜਮ ਨਹੀਂ ਆਵੇ ਨੇਰੇ। ਐ ਰੱਬ ਜੀ, ਤੇਰੇ ਸੇਵਕਾਂ ਨੂੰ ਜਮਾਂ ਦਾ ਭਉ ਡਰ ਨਹੀਂ ਪਾਉਂਦਾ। ਹੁਣ ਦੇਖੋ ਨਾ, ਮਰਨ ਤੋਂ ਡਰ ਸਭ ਨੂੰ ਲੱਗਦਾ ਹੈ, ਮਰਨ ਤੋਂ ਡਰ ਸਭ ਨੂੰ ਲੱਗਦਾ ਹੈ। ਕਿਉਂ ਲੱਗਦਾ ਹੈ ਭਲਾ? ਕਿਉਂਕਿ ਅਗਲਿਆਂ ਨੇ, ਜਿਨ੍ਹਾਂ ਨੇ ਜਾਣਿਆ, ਉਹਨਾਂ ਨੇ ਦੱਸਿਆ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ। ਉਹਨਾਂ ਨੇ ਜਿੰਦ ਨਾਲ ਤੇਰੀ ਹੱਡੀ ਹੱਡੀ ਖੜਕਾ ਕੇ ਤੇਰੀ ਜਿੰਦ ਕੱਢ ਲੈਣੀ ਹੈ। ਐਨੇ ਉਹਨਾਂ ਦੇ ਹੱਥ ਤਕੜੇ ਨੇ ਜਮਾਂ ਦੇ। ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਾ ਜਾਏ। ਜਮਾਂ ਦਾ ਮਾਰ ਸਹਿਣੀ ਬੜੀ ਔਖੀ ਹੈ, ਬਹੁਤ ਔਖੀ ਹੈ। ਪਾਤਸ਼ਾਹ ਕਹਿੰਦੇ ਨੇ, ਤੇਰੇ ਸੇਵਕ ਕੋ ਭਉ ਕਛ ਨਾਹੀ, ਜਮ ਨਹੀਂ ਆਵੇ ਨੇੜੇ। ਉਹ ਜਮ ਤੇਰੇ ਸੇਵਕਾਂ ਦੇ ਨੇੜੇ ਵੀ ਨਹੀਂ ਆਉਂਦੇ। ਆਖੋ ਸਤਨਾਮ ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ।
ਪੰਡਾਲ ਦੀ ਆਵਾਜ਼ ਨਹੀਂ ਆ ਰਹੀ। ਪਿਆਰਿਓ, ਤੁਸੀਂ ਸਤਸੰਗ ਕਰ ਰਹੇ ਹੋ, ਸਾਰਾ ਪੰਡਾਲ ਭਰਿਆ ਪਿਆ ਹੈ। ਸਤਨਾਮ ਕਹਿਣ ਦੇ ਨਾਲ ਮੇਰੇ ਗੁਰੂ ਰਵਿਦਾਸ ਨੂੰ ਭੋਗ ਲੱਗ ਜਾਂਦਾ ਹੈ। ਤੁਹਾਨੂੰ ਪਤਾ ਆ ਹੁਣ ਆਰਤੀ ਹੋਣੀ ਹੈ ਡੇਢ ਵਜੇ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੇਰਾ। ਮੇਰੇ ਗੁਰੂ ਨੂੰ ਭੋਗ ਸਤਨਾਮ ਦਾ ਲੱਗਦਾ ਏ, ਤੇ ਸਤਨਾਮ ਤੁਸੀਂ ਕਹਿਣਾ ਨਹੀਂ, ਗੁਰੂ ਨੂੰ ਭੋਗ ਕਿਵੇਂ ਲੱਗੇਗਾ? ਆਓ ਜੀ ਇੱਕ ਵਾਰ ਆਖੋ ਸਤਨਾਮ। ਪਿਆਰਿਓ, ਗੱਜ ਕੇ ਆਖਿਆ ਕਰੋ ਸਤਨਾਮ। ਪਿਆਰਿਓ, ਸਤਨਾਮ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਇਹ ਜੀਵਨ ਨੇ ਸਫਲਾ ਹੋ ਜਾਣਾ ਏ। ਬਸ ਇਹ ਬੂੰਦ ਬੂੰਦ ਨਾਲ ਸਾਗਰ ਭਰ ਜਾਣਾ ਏ। ਵਾਹਿਗੁਰੂ ਵਾਹਿਗੁਰੂ ਕਹਿ ਕੇ ਵਿਸ਼ਿਆਂ ਵਿਕਾਰਾਂ ਤੋਂ ਜਮਾਂ ਤੋਂ ਦੂਰ ਹੋ ਜਾਣਾ ਏ। ਐ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਤੇਰੀ ਬਖਸ਼ ਨ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਐ ਰੱਬ ਜੀ, ਤੇਰੀ ਕਿਰਪਾ, ਤੇਰੇ ਬਚਨਾਂ ਨੂੰ ਕੋਈ ਮੇਟ ਨਹੀਂ ਸਕਦਾ, ਉਲਟਾ ਨਹੀਂ ਸਕਦਾ, ਉਹਦਾ ਸ਼ਰੀਕ ਨਹੀਂ ਬਣ ਸਕਦਾ ਕੋਈ। ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਰਾਤ। ਦਿਨ ਦਿਨ ਦੇ ਚਾਰ ਪਹਿਰ, ਰਾਤ ਦੇ ਚਾਰ ਪਹਿਰ, ਅੱਠ ਪਹਿਰ ਵਿੱਚ ਦਿਨ ਰਾਤ ਬੀਤ ਹੋ ਜਾਂਦਾ ਹੈ। ਰੱਬ ਜੀ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ, ਮੈਂ ਤੇਰਾ ਹੀ ਨਾਮ ਜਪਦਾ। ਨਾਮ ਧਿਆਇਨ ਸੁਖ ਫਲ ਪਾਇਨ, ਮੈਂ ਤੇਰਾ ਨਾਮ ਜਪ ਜਪ ਕੇ ਸੁੱਖਾਂ ਦੇ ਅੰਬਾਰ ਇਕੱਠੇ ਕਰ ਲਏ ਨੇ, ਕਿਉਂਕਿ ਅੱਠ ਪਹਿਰ ਮੈਂ ਤੇਰਾ ਨਾਮ ਜਪਦਾ। ਤੇਰੇ ਤੇਰੀ ਸ਼ਰਨ ਤੇਰੇ ਭਰਵਾਸੈ ਪੰਚ ਪੰਚ ਦੁਸ਼ਟ ਲੈ ਸਾਧੇ। ਰੱਬ ਜੀ, ਮੇਰੇ ਸਰੀਰ ਦੇ ਅੰਦਰ ਪੰਜ ਚੋਰ ਵਸਦੇ ਨੇ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ। ਇਸ ਦੇਹੀ ਮੈਂ ਪੰਜ ਚੋਰ ਵਸਦੇ ਨੇ, ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੂਝੈ। ਪੰਜ ਚੋਰ ਸਾਡਾ ਅੰਮ੍ਰਿਤ ਲੁੱਟ ਰਹੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਲਗਾਤਾਰ ਲੁੱਟ ਰਹੇ ਨੇ। ਪਾਤਸ਼ਾਹ ਕਹਿੰਦੇ ਨੇ, ਤੇਰੀ ਸ਼ਰਨ ਤੇਰੇ ਭਰਵਾਸੈ, ਤੇਰੀ ਸ਼ਰਨ ਵਿੱਚ ਆਇਆ, ਤੇਰੇ ਭਰੋਸੇ ਉੱਤੇ ਪੰਜ ਦੁਸ਼ਟ, ਇਹਨਾਂ ਨੂੰ ਪਾਤਸ਼ਾਹ ਨੇ ਦੁਸ਼ਟ ਕਿਹਾ ਹੈ। ਦੁਸ਼ਟ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਦੁਸ਼ਟ ਕਹਿ ਕੇ ਪਾਤਸ਼ਾਹ ਨੇ ਕਿਹਾ ਕਿ ਮੈਂ ਸਾਧ ਲਏ ਨੇ, ਮੈਂ ਕਾਮ ਕ੍ਰੋਧ। ਦੇਖੋ ਨਾ ਪਿਆਰਿਓ, ਕਾਮ ਧੁੰਨੀ ਤੋਂ ਥੱਲੇ ਅਗਰ ਊਰਜਾ ਜਾਂਦੀ ਏ, ਉਹ ਕਾਮ ਬਣ ਜਾਂਦੀ ਏ। ਬੜਾ ਪਿਆਰਾ ਸੂਤਰ ਹੈ। ਸਾਡੀ ਧੁੰਨੀ ਤੋਂ ਥੱਲੇ ਊਰਜਾ ਵਹੇਗੀ, ਉਹ ਕਾਮ ਬਣੇਗੀ। ਜਿਹੜੀ ਧੁੰਨੀ ਤੋਂ ਉੱਪਰ ਊਰਜਾ ਚੜੇਗੀ, ਸੱਚਖੰਡ ਵੱਲ ਤੀਜੇ ਤਿਲ ਵੱਲ ਜਾਏਗੀ, ਉਹ ਰਾਮ ਬਣ ਜਾਏਗੀ। ਸੌਖੀ ਜਿਹੀ ਗੱਲ। ਜੇ ਊਰਜਾ ਘਟਦੇ ਕ੍ਰਮ ਵਿੱਚ ਚਲੀ ਗਈ, ਉਹਨੇ ਕਾਮ ਬਣ ਜਾਣਾ ਹੈ। ਕਾਮ ਬਣ ਜਾਏਗੀ, ਵਿਸ਼ਿਆਂ ਵਿਕਾਰਾਂ ਵਿੱਚ ਫਸ ਜਾਵਾਂਗੇ, ਨਿਰਬਲ ਹੋ ਜਾਵਾਂਗੇ, ਦੁਖੀ ਹੋ ਜਾਵਾਂਗੇ, ਪਰੇਸ਼ਾਨ ਹੋ ਜਾਵਾਂਗੇ। ਜੇ ਊਰਜਾ ਧੁੰਨੀ ਤੋਂ ਉੱਪਰ ਦਸਾਂ ਨੌ ਦਵਾਰਾਂ ਤੋਂ ਉੱਪਰ ਦਸਵੇਂ ਦਵਾਰ ਵੱਲ ਚਲੀ ਜਾਏਗੀ, ਇਹ ਊਰਜਾ ਰਾਮ ਬਣ ਕੇ ਤੈਨੂੰ ਸਦਾ ਹੀ ਸੁੱਖ ਦੇ ਦੇਗੀ। ਦੇਖੋ ਨਾ, ਛੋਟਾ ਜਿਹਾ ਸੂਤਰ ਹੈ।
ਪਾਤਸ਼ਾਹ ਦਾ ਬੜਾ ਪਿਆਰਾ ਬਚਨ, ਤੇਰੀ ਸ਼ਰਨ ਤੇਰੇ ਪਰਵਾਸੈ, ਪੰਜ ਦੁਸ਼ਟ ਲੈ ਸਾਧੇ। ਇਹ ਧੁੰਨੀ ਤੋਂ ਉੱਪਰ ਜਦੋਂ ਕੁੰਡਲੀ ਕੁੰਡਲੀ ਚੱਕਰ ਤੋਂ ਉੱਪਰ ਆ ਗਿਆ, ਚੱਕਰ ਨੂੰ ਧਿਆਨ ਬਿੰਦਾ ਏ ਨਾ, ਇੱਥੇ ਇੱਥੇ ਭੈਣਾਂ ਬਿੰਦੀ ਲਾਉਂਦੀਆਂ ਨੇ, ਉਹ ਆਗਿਆ ਚੱਕਰ ਸਕਰਿਆ ਹੋ ਜਾਂਦਾ ਏ ਤੇ ਅਕਾਲ ਪੁਰਖ ਦੇ ਘਰ ਦਾ ਦਰਵਾਜ਼ਾ ਆ ਜਾਂਦਾ ਏ। ਤੇ ਇੱਥੇ ਪੰਜ ਜਿਹੜੇ ਦੁਸ਼ਟ ਨੇ ਨਾ, ਇਹ ਮਰ ਮੁੱਕ ਜਾਂਦੇ ਨੇ, ਇਹ ਨੁਕਸਾਨ ਨਹੀਂ ਪਹੁੰਚਾ ਸਕਦੇ। ਇਹ ਗੁਰਮੁਖਾਂ ਦੀ ਗਤੀ ਹੈ। ਪਾਤਸ਼ਾਹ ਜੀ ਕਹਿੰਦੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਰੱਬ ਜੀ ਮੈਨੂੰ ਗਿਆਨ ਧਿਆਨ ਨਹੀਂ ਆਉਂਦਾ। ਵੇਖੋ ਸਾਰਾ ਕੁਝ ਆਉਂਦਾ ਏ, ਲੇਕਿਨ ਫਿਰ ਵੀ ਕਹਿੰਦੇ ਨੇ ਮੈਨੂੰ ਕੁਝ ਨਹੀਂ ਆਉਂਦਾ। ਇਹ ਬੜੱਪਨ ਹੈ, ਇਹੀ ਸੰਤ ਦੀ ਨਿਸ਼ਾਨੀ ਹੈ। ਜਿਹੜਾ ਕਹੇ ਮੈਂ ਸਭ ਜਾਣਦਾ ਵਾਂ, ਜਾਣ ਲਿਓ ਕੁਝ ਨਹੀਂ ਜਾਣਦਾ, ਕਿਉਂਕਿ ਮੈਂ ਮੈਂ ਬੱਕਰਾ ਵੀ ਕਰਦਾ ਏ, ਅੰਤ ਉਹ ਬੱਕਰਾ ਮੈਂ ਮੈਂ ਕਰਦਾ ਕਸਾਈ ਦੇ ਗੰਡਾਸੇ ਨਾਲ ਫਰਸ਼ੇ ਨਾਲ ਕੱਟਿਆ ਜਾਂਦਾ ਏ, ਟੁਕੜੇ ਟੁਕੜੇ ਕਰਕੇ ਹਾਂਡੀਆਂ ਵਿੱਚ ਪਕਾਇਆ ਜਾਂਦਾ ਏ ਤੇ ਖੱਲ ਉਹਦੀ ਤੂੰਬੇ ਤੇ ਚੜ੍ਹ ਕੇ ਫਿਰ ਤੂੰ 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 ਕਰਦੀ ਏ। ਇਸ ਕਰਕੇ ਮੈਂ ਮੈਂ ਕਰਨਾ ਖਤਰਨਾਕ ਹੈ। ਪਾਤਸ਼ਾਹ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ। ਜਦ ਮੈਂ ਮੈਂ ਕਰਦਾ ਸੀ ਨਾ ਰੱਬ ਜੀ, ਤੂੰ ਮੈਨੂੰ ਨਜ਼ਰ ਨਹੀਂ ਸੀ ਆਉਂਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਤੂੰ ਤੂੰ ਕਹਿਣਾ ਸ਼ੁਰੂ ਕਰ ਦਿੱਤਾ ਏ, ਹੁਣ ਮੇਰੀ ਮੈਂ ਮੈਂ ਮਰ ਗਈ ਏ ਰੱਬ ਜੀ। ਹੁਣ ਸਭੈ ਘਟ ਰਾਮ ਬੋਲੇ, ਰਾਮਾ ਬਿਨ ਕੋ ਬੋਲੇ। ਰੱਬ ਜੀ ਮੈਨੂੰ ਹਰੇਕ ਕਣ ਕਣ ਵਿੱਚ ਤੇਰੇ ਦਰਸ਼ਨ ਦੀਦਾਰ ਹੋ ਰਹੇ ਨੇ। ਸਭੇ ਘਟ ਰਾਮ ਬੋਲੇ, ਰਾਮਾ ਬਿਨ ਕੋ ਬੋਲੇ। ਰਾਮਾ ਬਿਨ ਕੋਈ ਨਹੀਂ ਬੋਲਦਾ। ਸਭੇ ਘਟ ਵਿੱਚ ਮੈਨੂੰ ਰਾਮ ਜੀ ਤੇਰੇ ਦਰਸ਼ਨ ਹੋ ਰਹੇ ਨੇ। ਤੂੰ ਬਿਰਾਜਮਾਨ ਪ੍ਰਗਟ ਹੈ ਸਭ ਜਗ੍ਹਾ, ਮੈਨੂੰ ਤੇਰੇ ਦਰਸ਼ਨ ਹੋ ਰਹੇ ਨੇ। ਪਾਤਸ਼ਾਹ ਕਹਿੰਦੇ ਨੇ ਸਭ ਤੋਂ ਵੱਡਾ ਸਤਿਗੁਰ ਨਾਨਕ। ਪਤਾ ਕੀ ਭਾਵ ਹੈ? ਨਾਨਕ ਹੈ ਮੋਹਰ। ਦਸਾਂ ਗੁਰੂਆਂ ਨੇ, ਮਾਫ ਕਰਨਾ, ਛੇਆਂ ਗੁਰੂਆਂ ਨੇ ਬਾਣੀ ਵਿੱਚ, ਚਾਹੇ ਪਹਿਲੇ ਦੀ ਬਾਣੀ, ਚਾਹੇ ਦੂਜੇ ਦੀ ਬਾਣੀ, ਚਾਹੇ ਤੀਜੇ ਦੀ ਬਾਣੀ, ਪੰਜਾਂ ਗੁਰੂਆਂ ਦੀ ਬਾਣੀ ਲਗਾਤਾਰ ਏ। ਫਿਰ ਛੇਵੇਂ ਤੇ ਸੱਤਵੇਂ ਦੀ ਬਾਣੀ ਨਹੀਂ ਹੈ, ਅੱਠਵੇਂ ਦੀ ਬਾਣੀ ਨਹੀਂ ਹੈ, ਫਿਰ ਨੌਵੇਂ ਗੁਰੂ ਤੇਗ ਬਹਾਦਰ ਦੀ ਬਾਣੀ ਹੈ, ਦਸਵੇਂ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਨਹੀਂ ਹੈ। ਛੇਆਂ ਗੁਰੂਆਂ ਦੀ ਬਾਣੀ ਹੈ। ਛੇਆਂ ਗੁਰੂਆਂ ਨੇ ਜਿੱਥੇ ਸ਼ਬਦ ਸਮਾਪਤ ਹੁੰਦਾ ਏ, ਉੱਥੇ ਨਾਨਕ ਸ਼ਬਦ ਦੀ ਮੋਹਰ ਲਾਈ। ਸਭ ਤੋਂ ਵੱਡਾ ਸਤਿਗੁਰ ਐ ਰੱਬ ਜੀ, ਇਹ ਨਾਨਕ ਦੀ ਜੋਤ ਕਹਿ ਰਹੀ ਏ, ਇਹ ਪੰਜਵੇਂ ਗੁਰੂ ਅਰਜਨ ਦੇਵ ਕਹਿ ਰਹੇ ਨੇ, ਰੱਬ ਜੀ ਸਭ ਤੇ ਵੱਡਾ ਤੇ ਤੂੰ ਏ, ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੋਂ ਵੱਡਾ ਨਾਨਕ ਤੋਂ ਭਾਵ ਰੱਬ।
ਇਹ ਪੰਜਵੀਂ ਜੋਤ ਗੁਰੂ ਨਾਨਕ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਐ ਰੱਬ ਜੀ ਤੂੰ ਸਭ ਤੋਂ ਵੱਡਾ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ। ਨਾਨਕ ਤੋਂ ਭਾਵ ਇੱਥੇ ਰੱਬ ਆਣ ਜਾਣਾ, ਰੱਬ। ਉਂਝ ਇੱਥੇ ਨਾਨਕ ਮੋਹਰ ਏ, ਪਹਿਲੇ ਗੁਰੂ ਤੋਂ ਲੈ ਕੇ ਇਹ ਨੌਵੇਂ ਗੁਰੂ ਤੱਕ ਇਹ ਮੋਹਰ ਲੱਗੀ ਏ। ਪਹਿਲੇ ਪੰਜਾਂ ਗੁਰੂਆਂ ਨੇ ਲਾਈ ਏ, ਫਿਰ ਨੌਵੇਂ ਗੁਰੂ ਨੇ ਲਾਈ ਏ, ਕਿਉਂਕਿ ਛੇਆਂ ਦੀ ਬਾਣੀ ਦਰਜ ਏ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਭ ਤੋਂ ਵੱਡਾ ਮੇਰਾ ਅਕਾਲ ਪੁਰਖ, ਮੇਰਾ ਰੱਬ ਏ, ਜਿਨ ਕਲ ਰਾਖੀ ਮੇਰੀ, ਜਿਨ ਕਲਯੁਗ ਦੇ ਵਿੱਚ ਮੈਨੂੰ ਜਲਦੇ ਬਲਦੇ ਸਮੇਂ ਅੰਦਰ ਰੱਖ ਲਿਆ ਏ। ਆਓ ਬੜੇ ਪਿਆਰ ਨਾਲ ਸਰਵਣ ਕਰੀਏ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੇਰੇ ਸੇਵਕ ਕੋ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕੋ ਕਿਛ ਨਾਹੀ। ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਕੋ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ।
ਆਓ ਗੁਰੂ ਕੇ।